ਸਰਪੰਚ ਸਾਹਿਬ ਪੰਚਾਇਤ ਦੇ ਵਿੱਚ ਨਹੀਂ ਆਏ। ਸਰਪੰਚ ਸਾਹਿਬ ਪਤਾ ਕਿਵੇਂ ਸਰਪੰਚ ਬਣਿਆ?
ਹਾਂਜੀ ਹਾਂਜੀ।
ਕੀ ਚੱਲ ਰਿਹਾ ਇੱਥੇ?
ਉਰੇ ਪੱਤਰਕਾਰ ਆਏ ਹੋਏ ਆ ਜੀ।
ਅੱਛਾ, ਕੀ ਵੀਡੀਓ ਬਣਾ ਰਹੇ ਨੇ?
ਹਾਂਜੀ।
ਸੈਕਟਰੀ ਸਾਹਿਬ, ਸਰ, ਫੋਨ ਨਾ ਕੱਟਿਓ, ਤੁਹਾਨੂੰ ਘੰਟਾ ਹੋ ਗਿਆ ਸਰ ਫੋਨ ਲਾਉਂਦੇ ਨੂੰ, ਤੁਸੀਂ ਫੋਨ ਕਿਉਂ ਨਹੀਂ ਚੱਕ ਰਹੇ?
ਫੋਨ ਨਾ ਕੱਟਿਓ ਤੂੰ।
ਢਾ ਦਿੰਦੇ, ਨਹੀਂ ਕੁਝ ਕਰਨਾ ਸੀਗਾ, ਪਰ ਆਹ ਬਲੌਕ ਟਾਇਲ ਲਾ ਕੇ ਸਾਫ ਸੁਥਰੀ 'ਚ ਰਹਿ ਰਹੇ ਲੋਕ, ਨਰਕ 'ਚ ਰਹਿ ਰਹੇ ਨੇ ਆ ਜਿਨ੍ਹਾਂ ਦਾ ਕੋਲ ਘਰ ਨੇ।
ਐਨੂੰ ਘੁਮਾਇਓ ਜੀ, ਐਨੂੰ ਆ ਦੇਖੋ।
ਹੈਲੋ ਹੈਲੋ, ਸੈਕਟਰੀ ਸਾਹਿਬ ਫੋਨ ਕੱਟ ਕੇ ਜੀ। ਆ ਸੈਕਟਰੀ ਸਾਹਿਬ ਫੋਨ ਕੱਟ ਕੇ ਨੇ, ਲੋਕ ਖੋਲੋ ਜੀ। ਸੈਕਟਰੀ ਸਾਹਿਬ ਨੂੰ ਦੁਬਾਰਾ ਲਾਉਂਦੇ ਆ ਆਪਣਾ ਤੁਹਾਡੇ ਫੋਨ ਤੋਂ ਜੀ। ਜੇ ਚੋਰ ਨਹੀਂ ਆ, ਜੇ ਚੋਰ ਨਹੀਂ ਤੇ ਫਿਰ ਆਉਂਦੇ ਤੇ ਫੋਨ ਚੁੱਕਣ, ਫੋਨ ਚੁੱਕਣ। ਇੱਥੇ ਜੀ ਲੇਖਾ ਜੋਖਾ ਇੱਥੇ ਹੀ ਹੈ ਸਾਰਾ ਕੁਝ ਦੇਣਾ ਪੈਣਾ ਜੀ ਸਾਰਾ ਦੇਖੋ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਵਿੰਦਰ ਸਿੰਘ ਪੰਜੇਟਾ। ਅੱਜ ਮੈਂ ਬਲਾਕ ਭਨੇੜੀ ਦੇ ਪਿੰਡ ਪਰੌੜ ਮੌਜੂਦ ਹਾਂ। ਦੱਸਦੇ ਕਿ ਅੱਜ ਇੱਥੇ ਪਿੰਡ ਵਾਸੀਆਂ ਨੇ ਇੱਕ ਵੱਡਾ ਇਕੱਠ ਰੱਖਿਆ। ਇਕੱਠ ਰੱਖਣ ਦਾ ਕਾਰਨ ਕੀ ਆ? ਜੋ ਪਿੰਡ ਅੰਦਰ ਵਿਕਾਸ ਕਾਰਜ ਹੋਏ ਸੀ, ਉਹਨਾਂ ਨੂੰ ਨਾਰਾਜ਼ ਹੋ ਕੇ ਅੱਜ ਉਹਨਾਂ ਨੇ ਸਪੈਸ਼ਲੀ ਸਾਨੂੰ ਅ, ਸੱਦਿਆ ਕਿ ਸਾਡੇ ਪਿੰਡ ਅੰਦਰ ਅ, ਵਿਕਾਸ ਕਾਰਜ ਦਾ ਸਰਪੰਚਾਂ ਵੱਲੋਂ ਦਾਅਵਾ ਕੀਤਾ ਗਿਆ, ਪਰੰਤੂ ਹਾਲੇ ਤੱਕ ਕੋਈ ਚੱਜ ਦਾ, ਕੋਈ ਸ- ਉੱਚੇ ਪ੍ਰਬੰਧ ਦਾ ਕੋਈ ਕੰਮ ਨਹੀਂ ਕੀਤਾ। ਜਦ ਜਦ ਕਿ ਪਿੰਡ ਵਿੱਚ ਚੌਦਾਂ ਲੱਖ ਦੀ ਆਮਦਨ ਆ ਪੰਚਾਇਤ ਜ਼ਮੀਨ ਤੋਂ, ਪਰ ਪਿੰਡ ਦੇ ਹਾਲਾਤ ਨੇ ਬਹੁਤ ਹੀ ਨਾਜ਼ੁਕ ਨੇ। ਛੱਪੜ ਦੀ ਸਫਾਈ, ਕਈ ਛੱਪੜ ਨੇ ਇੱਥੇ ਜੋ ਦ- ਦਫਨਾਏ ਕੇ ਦੱਬੇ ਹੋਏ ਨੇ, ਲੋਕਾਂ ਤੋਂ ਕਬਜ਼ੇ ਕੀਤੇ ਹੋਏ ਨੇ। ਸਕੂਲ ਦੀ ਲਾ ਲਓ, ਸਕੂਲ ਦੇ ਵਿੱਚ ਬਹੁਤ ਸਾਰੇ ਗਰਾਊਂਡ ਬਣਾ ਹੋਇਆ, ਗਰਾਊਂਡ ਦੇ ਵਿੱਚ ਇੰਨੀ ਜ਼ਿਆਦਾ ਮਤਲਬ ਕਿ ਘਾਹ ਫੂਸ ਹੋਇਆ ਪਿਆ ਕਿ ਉੱਥੇ ਬੱਚਿਆਂ ਨੂੰ ਖਤਰਾ ਮੱਛਰ ਮੱਖੀ ਪੈਦਾ ਹੋਣ ਦਾ। ਨਿੱਕੇ ਨਿੱਕੇ ਬੱਚੇ ਪੜ੍ਹਦੇ ਨੇ, ਪਰ ਕੋਈ ਸਪੈਸੀਫਿਕ ਨਹੀਂ ਹੋ ਰਹੀ। ਦੂਜੇ ਪਾਸੇ ਪਿੰਡ ਵੱਲੋਂ ਇਹ ਵੀ ਆਰੋਪ ਆ ਕਿ ਸਾਡੇ ਪਿੰਡ ਵੱਲੋਂ ਜੋ ਨਰੇਗਾ ਲਾਈ ਹੋਈ ਆ, ਨਰੇਗਾ ਸਕੀਮ ਲੱਗੀ ਹੋਈ ਆ, ਇਸ ਪਿੰਡ ਵਿੱਚ ਬਾਹਰੋਂ ਨਰੇਗਾ ਮਜ਼ਦੂਰ ਆਉਂਦੇ ਆ ਤੇ ਇੱਥੇ ਇੱਥੇ ਦੇ ਬੱਸ 'ਚ ਮਜ਼ਦੂਰ ਨੇ ਉਹ ਭਨੇੜੀ ਬੀੜ 'ਚ ਕੰਮ ਕਰਨ ਜਾਂਦੇ ਨੇ। ਇਹ ਵੀ ਉਹਨਾਂ ਵੱਲੋਂ ਰੋਸ ਆ ਕਿ ਸਾਨੂੰ ਬੜਾ ਅਫਸੋਸ ਆ ਕਿ ਜਦ ਸਾਡੇ ਪਿੰਡ ਬਾਹਰੋਂ ਮਜ਼ਦੂਰ ਆਉਂਦੇ ਆ ਤੇ ਸਾਡੇ ਪਿੰਡੋਂ ਨਹੀਂ ਆਉਂਦੇ। ਕਾਂਤਾ ਜੀ, ਆਪਾਂ ਕਿਹੜੇ ਪਿੰਡ ਤੋਂ ਆ?
ਪਿੰਡ ਮਜਾਲ ਕਲਾਂ ਤੋਂ ਜੀ।
ਅ, ਤੁਹਾਨੂੰ ਇਹ ਤੁਸੀਂ ਇੱਥੇ ਪਿੰਡ ਪਰੌੜ ਕੰਮ ਕਰ ਰਹੇ ਹੋ?
ਹਾਂਜੀ।
ਕਿੰਨੇ ਵਰਕਰ ਨੇ?
ਵਰਕਰ ਜੀ ਸਾਡੇ ਸੋਲਾਂ ਨੇ ਹੁਣ ਇਸ ਟਾਈਮ।
ਕਿਵੇਂ ਤੁਸੀਂ ਕਿਵੇਂ ਪਹੁੰਚੇ ਨੇ ਅੱਜ ਇੱਥੇ?
ਸਾਨੂੰ ਸੈਕਟਰੀ ਸਾਹਿਬ ਨੇ ਬੁਲਾਇਆ ਸੀ ਉਰੇ।
ਸੈਕਟਰੀ ਦਾ ਨਾਮ ਕੀ ਆ?
ਦ- ਵੀਰ ਦਵਿੰਦਰ ਜੀ।
ਵੀਰ ਦਵਿੰਦਰ ਸਿੰਘ।
ਹਾਂਜੀ।
ਅੱਜ ਪਿੰਡ ਵਾਲਿਆਂ ਵੱਲੋਂ ਰੋਸ ਆ ਕਿ ਸਾਡੇ ਜਿਹੜੇ ਪਿੰਡ ਦੀਆਂ ਬੀਬੀਆਂ ਮਜ਼ਦੂਰ ਔਰਤਾਂ ਨੇ ਵੀ ਉਹ ਜੰਗਲਾਂ 'ਚ ਕੰਮ ਕਰਨ ਜਾਂਦੇ ਆ ਤੇ ਹੋਰ ਪਿੰਡ ਤੋਂ ਉੱਥੇ ਆਉਂਦੀਆਂ ਨੇ।
ਹਾਂਜੀ, ਇਹ ਸਾਡੇ ਨਾ ਹਰ ਹਰੇਕ ਪਿੰਡ 'ਚ ਇਹੀ ਗੱਲ ਹੈ ਜੀ। ਸਾਡੇ ਪਿੰਡ 'ਚੋਂ ਵੀ ਜਾ ਰਹੇ ਨੇ ਇੱਥੇ ਭੁੰਨੇੜੀ ਬੀੜ 'ਚ। ਉਹ ਕਹਿੰਦੇ ਵੀ ਸਾਡੇ ਜਦ ਅਸੀਂ ਲਾਉਂਦੇ ਹਾਂ, ਜਿਹੜਾ ਮਸ- ਮ- ਸਟਾਲ ਜਾਤੇ ਲਾਤੇ ਉਹਨਾਂ ਨੇ ਸੌ ਦਿਨ ਪੂਰਾ ਕਰਕੇ ਉਹਨਾਂ ਨੂੰ ਬੰਦ ਕਰਦੇ ਨੇ।
ਠੀਕ ਹੈ ਜੀ। ਤੇ ਬਾਕੀ ਜਿਹੜੇ ਮਤਲਬ ਪਿੰਡਾਂ ਦੇ ਨੇ, ਉਹ ਇੱਕ ਮਸਟੋਲ ਲਵਾ ਕੇ, ਜਿਵੇਂ ਹੁਣ ਦੋ ਸੌ ਵਰਕਰ ਆ ਪਿੰਡ 'ਚ, ਉਹ ਪੰਦਰਾਂ ਵਰਕਰਾਂ ਦਾ ਇੱਕ ਵਾਰੀ ਮਸਟੋਲ ਕੱਢਤਾ ਤੇ ਫਿਰ ਉਹਨਾਂ ਦੀ ਗੈਪ ਆ ਕੇ ਪੰਦਰਾਂ ਦੂਆਂ ਦਾ ਕੱਢਤਾ। ਪਿੰਡ ਦੇ ਦੋ ਚਾਰ ਮਸਟੋਲ ਲਾਉਂਦੇ ਨੇ, ਹਰੇਕ ਪਿੰਡ 'ਚ ਇਹ ਪ੍ਰੋਬਲਮ ਆ। ਸਾਡੇ ਪਿੰਡ 'ਚ ਵੀ ਆ, ਮੈਂ ਪੰਚਾਇਤ ਮੈਂਬਰ ਵੀ ਆ, ਠੀਕ ਆ। ਸਾਡੇ ਪਿੰਡ 'ਚ ਵੀ ਇਹੀ ਪ੍ਰੋਬਲਮ ਆ। ਦੋ ਮਸਟੋਲ ਲਵਾਏ, ਬੰਦ ਕਰਤਾ। ਹੁਣ ਦੋ ਮਸਟੋਲ ਲੱਗੇ ਆ, ਸਾਡੇ ਪਿੰਡ 'ਚ ਬੰਦ ਕਰਤਾ। ਤੇ ਇਸੇ ਕਰਕੇ ਅਸੀਂ ਵੀ ਅ, ਉਪਲੀ ਲਾ ਕੇ ਗਏ ਅੱਠ ਮਸਟੋਲ ਤੇ ਹੁਣ ਤੀਜਾ ਮਸਟੋਲ ਸਾਡਾ ਉਰੇ ਚੱਲ ਰਿਹਾ। ਅਸੀਂ ਕੋਈ ਪਿੰਡ ਤੋਂ ਵਿਰੋਧ ਨਹੀਂ ਲੱਗਦੇ ਉਰੇ ਵੀ ਹਾਂ ਅਸੀਂ ਵਿਰੋਧ 'ਚ ਲਗਾਂਗੇ, ਧੱਕੇ ਤੇ ਲਗਾਂਗੇ। ਜੇ ਸਾਨੂੰ ਪਿੰਡ ਅੱਜ ਚਾਹੁੰਦਾ ਵੀ ਹਾਂ ਉਰੇ ਤੇ ਚਲੇ ਜਾਓ, ਅਸੀਂ ਚਲੇ ਜਾਵਾਂਗੇ।
ਅੱਜ ਪਿੰਡ ਪਰੋੜ 'ਚ ਇਕੱਠ ਹੋਇਆ ਜੀ, ਕੀ ਕਾਰਨ ਆ ਇਕੱਠ ਹੋਣ ਦਾ ਤੇ ਆਪਣਾ ਨਾਂ ਕੀ ਆ?
ਪੁੱਤਰ ਜੀ, ਵੀ ਜਿਹੜਾ ਅੱਜ ਦਾ ਅੱਜ ਦਾ ਜਿਹੜਾ ਇਕੱਠ ਹੋਇਆ ਨਾ, ਇਹ ਵਿਕਾਸ ਕਾਰਜਾਂ ਨੂੰ ਲੈ ਕੇ ਤੇ ਜੋ ਵੀ ਗ੍ਰਾਂਟਾਂ ਆਉਂਦੀਆਂ ਨੇ ਪਿੰਡ 'ਚ ਵੀ ਉਹਨਾਂ ਦਾ ਹਿਸਾਬ ਲੈਣ ਵਾਸਤੇ ਅਸੀਂ ਅੱਜ ਤੋਂ ਦੋ ਸਾਲ ਪਹਿਲਾਂ ਸਟਾਰਟ ਹੋਏ ਸੀ, ਜਿੱਥੇ ਮਨਜ਼ੂਰ ਤਾਂ ਸਾਡੀਆਂ ਹੋ ਗਈਆਂ ਨੇ ਪਰ ਅਜੇ ਉਹਨਾਂ ਤੇ ਅਮਲ ਨਹੀਂ ਹੋ ਰਿਹਾ। ਅੱਜ ਕੁਝ ਬੰਦੇ
ਚੁੱਪ ਕਰ ਜਾ ਯਾਰ।
ਅੱਜ ਕੁਝ ਬੰਦੇ ਫੇਰ ਇਕੱਠੇ ਹੋਏ ਨੇ, ਜਿਹੜੇ ਕੱਚੇ ਮਕਾਨਾਂ ਦੇ ਪੈਸੇ ਆਉਂਦੇ ਨੇ। ਛਿਹੱਤਰ ਬੰਦਿਆਂ ਦੇ ਸਾਡੇ ਨਾਂ ਪਾਏ ਗਏ ਸਨ। ਛਿਹੱਤਰ ਬੰਦਿਆਂ ਦੇ ਵਿੱਚੋਂ ਤਿੰਨ ਬੰਦਿਆਂ ਦੇ ਮਨਜ਼ੂਰ ਹੋਏ ਤੇ ਤਿੰਨ ਬੰਦਿਆਂ ਦੇ ਵਿੱਚੋਂ ਇੱਕ ਨੂੰ ਮਿਲੇ, ਉਹ ਵੀ ਪੈਂਤੀ ਹਜ਼ਾਰ ਰੁਪਈਆ। ਬਾਕੀ ਸਾਡੇ ਕੋਲ ਜਿਹੜੀ ਆਰਟੀ ਦਾ ਕੋਈ ਰਿਕਾਰਡ ਹੈ, ਉਹਦੇ ਮੁਤਾਬਕ ਸਾਢੇ ਕੁ ਚਾਰ ਲੱਖ ਰੁਪਈਆ ਅਜੇ ਬਕਾਇਆ ਖੜਿਆ ਉਹ ਕੱਚੇ ਮਕਾਨਾਂ ਦਾ। ਹੁਣ ਨਰੇਗਾ ਵਾਲੇ ਸੈਕਟਰੀ ਦਾ ਪਤਾ ਲੱਗਾ ਵੀ ਉਹ ਫਿਰ ਕਨਫਰਮ ਕਰਨਾ ਚਾਹੁੰਦੇ ਨੇ ਵੀ ਪੈਸਿਆਂ ਦੇ ਹੱਕਦਾਰ ਕੌਣ ਕੌਣ ਹੈ ਕੱਚੇ ਮਕਾਨਾਂ ਦਾ। ਉਹਨਾਂ ਨੇ ਪਤਾ ਨਹੀਂ ਅੱਠ ਦਸ ਨਾਮ ਰਿਕਮੈਂਡ ਕੀਤੇ ਨੇ। ਇਹਨਾਂ ਸਾਰੇ ਲੋਕਾਂ ਦੀ ਇਹ ਮੰਗ ਹੈ ਵੀ ਜਿਹੜੇ ਉਹ ਛਿਹੱਤਰ ਬੰਦੇ ਨੇ ਉਹਨਾਂ ਸਾਰਿਆਂ ਨੂੰ ਪੈਣੇ ਚਾਹੀਦੇ ਨੇ ਜਾਂ ਉਹਦਾ ਕੋਈ ਜਵਾਬ ਦਿੱਤਾ ਜਾਏ।
ਅੱਜ ਅੱਜ ਕੱਲੇ ਪੈਸਿਆਂ ਪਿੱਛੇ ਮੀਟਿੰਗ ਕੀਤੀ ਗਈ ਕਿ ਹੋਰ ਵਿਕਾਸ ਕਾਰਜ ਨੂੰ ਲੈ ਕੇ?
ਦੇਖੋ, ਜਿਹੜੀ ਮੈਂ ਗੱਲ ਪਹਿਲਾਂ ਕਹਿ ਗਿਆ ਵੀ ਦੋ ਸਾਲ ਪਹਿਲਾਂ ਦਿੱਤੀ ਦਰਖਾਸਤ, ਐਸਾ ਸਾਡੀ ਉਹ ਵੀ, ਕਿਉਂਕਿ ਸਾਡੇ ਪਿੰਡ ਦੀ ਚੌਦਾਂ ਲੱਖ ਘੱਟੋ ਘੱਟ ਠੇਕਾ ਪੰਚਾਇਤ ਆਮਦਨ ਤੋਂ, ਤੇ ਉਹ ਜਿਹੜਾ ਠੇਕਾ ਉਹਦਾ ਵੀ ਸਾਬਕਾ ਦਾ ਬਾਈ ਤੋਂ ਜਿਹੜੀ ਦੋ ਸਾਲ ਪਹਿਲਾਂ ਦਰਖਾਸਤ ਦਿੱਤੀ ਹੈ ਉਹਦੇ 'ਚ ਪਾਇਆ, ਪੰਚਾਇਤ ਉਹ ਤੋਂ ਮੁੱਕਰੀ ਹੈ, ਸਮੇਤ ਸੈਕਟਰੀ ਸਾਹਿਬ ਮੁੱਕਰੇ ਨੇ, ਪਰ ਅਸੀਂ ਸਾਰੇ ਸਬੂਤ ਦਿੱਤੇ ਨੇ।
ਹਾਂਜੀ।
ਉਹ ਸਾਡੀ
ਉਹ ਖਾਂਦਾ ਓਏ। ਲਵਾ ਕੇ ਲਗਾਏ ਨੇ।
ਅਸੀਂ ਉਹ ਸਾਰੀ ਪੜਤਾਲ ਕਰਵਾਈ ਹੈ, ਸਾਡੀ ਸੱਚਾਈ ਦਰਖਾਸਤਕਰਤਾ ਦੀ ਉਹ ਸੱਚਾਈ ਅਫਸਰਸ਼ਾਹੀ ਨੇ ਲੱਭੀ ਹੈ। ਉਹ ਦਰਖਾਸਤ ਦੋ ਹਿੱਸਿਆਂ 'ਚ ਵੰਡ ਕੇ ਜਿਹੜੀ ਪੰਚਾਇਤ ਨਾਲ ਸੰਬੰਧਿਤ ਹੈ ਉਹ ਤਾਂ ਦੇ- ਅਹ ਦੇਤੀ ਹੈ ਪੰਚਾਇਤੀ ਰਾਜਾਂ ਨੂੰ ਜੋ ਗ੍ਰਾਂਟਾਂ ਨਾਲ, ਤੇ ਜਿਹੜੀ ਦੂਜੀ ਮਿੰਤੀ ਦੀ ਹੈ ਉਹ ਦੇਤੀ ਹੈ ਅਹ ਮਹਿਕਮਾ ਮਾਲ ਨੂੰ, ਪਰ ਉਹਨਾਂ ਤੇ ਅਮਲ ਨਹੀਂ ਹੋ ਰਿਹਾ। ਅਸੀਂ ਉਹਦੀ ਦੁਬਾਰਾ ਦਰਖਾਸਤ ਫਿਰ ਦੇ ਕੇ ਆਏ ਦੋ ਸਾਲ ਬਾਅਦ ਡਿਪਟੀ ਅਹ ਡਾਇਰੈਕਟਰ ਸਾਹਿਬ ਨੂੰ ਚੰਡੀਗੜ੍ਹ ਤੇ ਸਹਾਇਕ ਡਾਇਰੈਕਟਰ ਸਾਹਿਬ ਨੂੰ, ਪੂਰੇ ਦੋ ਸਾਲ ਬਾਅਦ ਪੱਚੀ ਸੱਤ ਦੋ ਹਜ਼ਾਰ ਚੌਵੀ ਨੂੰ, ਉਹ ਪਹਿਲੀ ਬਾਈ ਨੂੰ ਸੀ, ਇਹ ਚੌਵੀ ਨੂੰ ਵੀ ਦਿੱਤੀ ਗਈ ਧਿਆਨ ਦਿਵਾਊ ਦਰਖਾਸਤ, ਔਰ ਉਹਨਾਂ ਨੇ ਉਹ ਵੀ ਸਾਡੀ ਮਨਜ਼ੂਰ ਕੀਤੀ ਵੀ ਛੇਤੀ ਤੋਂ ਛੇਤੀ ਜਾਂ ਤਾਂ ਤੁਹਾਡਾ ਇਹ ਕੰਮ ਕੀਤੇ ਜਾਣਗੇ, ਹਿਸਾਬ ਵੀ ਲਿਆ ਜਾਏਗਾ ਪੰਚਾਇਤ ਦੇ ਕੋਲੋਂ, ਤੇ ਇਹ ਜਿਹੜੇ ਨਜਾਇਜ਼ ਕਬਜ਼ੇ ਨੇ, ਇਹ ਵੀ ਛੁਡਵਾਏ ਜਾਣਗੇ। ਅਗਰ ਇਹ ਕੰਮ ਸਾਡੇ ਕੋਲ ਨਾ ਆਏ ਤਾਂ ਅਸੀਂ ਵਿਜੀਲੈਂਸ ਨੂੰ ਵੀ ਦੇ ਦਾਂਗੇ। ਸਾਡੀ ਸਾਰੀ ਕੁਝ ਉਹਨਾਂ ਨੇ ਮਨਜ਼ੂਰ ਕੀਤੀ, ਅਸੀਂ ਵਿੱਚ ਲਿਖਿਆ। ਬਾਕੀ ਇਹ ਜਿਹੜੇ ਕੱਚੇ ਮਕਾਨਾਂ ਦੀ ਗੱਲ ਹੈ, ਇਹ ਅਸੀਂ ਤਾਂ ਕਹਿੰਦੇ ਵੀ ਅੱਧੇ ਖੂਹ 'ਚ ਮੋਹਰਾਂ ਨਾ ਸਰਕਾਰ ਪਾਏ।
ਨਰੇਗਾ ਦੀ ਗੱਲ ਕੀਤੀ ਜਾ ਰਹੀ ਹੈ, ਨਰੇਗਾ ਦੀ।
ਹਾਂ, ਨਰੇਗਾ ਦੀ। ਸਾਡੇ ਪਿੰਡ ਜਿਹੜੇ ਨਰੇਗਾ ਦੇ ਲੱਗੇ ਨੇ ਨਾ, ਸਾਡੀ ਆਪਣੇ ਪਿੰਡ ਦੀ ਜਿੰਨੇ ਵੀ ਜਿਨ੍ਹਾਂ ਦੇ ਜੋਬ ਕਾਰਡ ਨੇ ਨਰੇਗਾ ਵਾਲੇ, ਉਹ ਉਹਨਾਂ ਨੂੰ ਤਾਂ ਸਰਕਾਰ ਲੈ ਜਾਂਦੀ ਹੈ ਜੰਗਲਾਤ ਜੰਗਲ 'ਚ, ਤੇ ਸਾਡੇ ਪਿੰਡ ਹੋਰ ਪਾਸਿਓਂ ਲੈਂਦੀ। ਸਾਡੀ ਬੇਨਤੀ ਹੈ ਸਰਕਾਰ ਦੇ ਅੱਗੇ ਵੀ ਸਾਡੇ ਪਿੰਡ ਦੇ ਬੰਦੇ ਜੋ- ਜੋ ਵੀ ਜਾਂ ਬੀਬੀਆਂ ਜਿਨ੍ਹਾਂ ਕੋਲ ਘਰ, ਉਹ ਸਾਡੇ ਪਿੰਡ 'ਚ ਹੀ ਲੈ ਜਾਣ, ਨਾ ਕਿ ਬਾਹਰੋਂ ਆ।
ਕੀ ਨਾਂ ਜੀ ਆਪਣਾ?
ਮੇਰਾ ਨਾਂ ਜੀ ਸੁਖਵੰਤ ਸਿੰਘ ਹੈ, ਮੈਂ ਇਸ ਪਿੰਡ ਦਾ ਵਸਨੀਕ ਹਾਂ। ਤੇ ਸਾਡੇ ਪਿੰਡ ਦੇ ਵਿੱਚ ਸਰਪੰਚ ਪੰਚਾਇਤ ਜਿਹੜੀ ਪ੍ਰੋਪੋਗੰਡਾ ਕਰਦੀ ਹੈ ਤੇ ਬੱਤੀ ਬੰਦਿਆਂ ਦੇ ਸਾਡੇ ਮਕਾਨਾਂ ਦੇ, ਕੱਚੇ ਮਕਾਨਾਂ ਦੇ ਪੈਸੇ ਆਏ ਹੋਏ ਨੇ, ਜਿਹਦੇ ਵਿੱਚੋਂ ਇਹ ਮੂੰਹ ਵੇਖ ਵੇਖ ਕੇ ਟਿੱਕੇ ਲਾਉਂਦੇ ਨੇ।
ਨਹੀਂ, ਇਹ ਗੱਲ ਤੁਸੀਂ ਕਿਸ ਕਿਸ ਆਧਾਰ ਨਾਲ ਕਹਿ ਰਹੇ ਹੋ? ਕੋਈ ਤੱਥ ਹੈ ਤੁਹਾਡੇ ਕੋਲ?
ਹਾਂਜੀ, ਸਾਡੇ ਕੋਲ ਤੱਥ ਹੈ, ਆਹੀ ਪ੍ਰੂਫ ਹੈ ਸਾਡੇ ਕੋਲ। ਆਹੀ ਆਪਣਾ ਪ੍ਰਧਾਨ ਬਣਾਇਆ ਹੋਇਆ ਮੇਜਰ ਸਿੰਘ, ਉਹਦੇ ਨਾਲ ਤੇ ਗੱਲਬਾਤ ਨਹੀਂ ਕੀਤੀ। ਆਈ ਮ, ਆਪਣਾ ਦੂਸਰਾ ਬੱਬੂ ਅਮਰਜੀਤ ਸਿੰਘ, ਉਹਦੇ ਨਾਲ ਗੱਲ ਕੀਤੀ, ਉਹਦੇ ਕੋਲ ਸਾਡੇ ਕੋਲ ਸਾਨੂੰ ਪਤਾ ਲੱਗਾ ਇਹ ਸ਼ੁੱਕਰਵਾਰ ਰਾਤ ਨੂੰ ਆਪਣੀ ਮਰਜ਼ੀ ਨਾਲ ਹੀ ਨਾ ਕਿਸੇ ਪਿੰਡ ਦੇ ਵਿੱਚ ਨਾ ਅਨਾਉਂਸਮੈਂਟ ਕੀਤੀ ਏ, ਨਾ ਕਿਸੇ ਦੀ ਰਾਏ ਲਈ ਏ।
ਨਾ ਕੋਈ ਕੱਟ।
ਇਹਨਾਂ ਨੇ ਆਪਣੀ ਮਰਜ਼ੀ ਨਾਲ ਦਸ ਬੰਦਿਆਂ ਦੇ ਨਾਂ ਭਰ ਕੇ ਭੇਜ ਦਿੱਤੇ ਨੇ। ਅਸੀਂ ਉਹਨਾਂ ਦੇ ਰਕਵਾਉਂਦੇ ਨਹੀਂ, ਅਸੀਂ ਇਤਰਾਜ਼ ਸਾਨੂੰ ਕੋਈ ਨਹੀਂ। ਸਾਨੂੰ ਇਤਰਾਜ਼ ਇਹ ਹੈ ਵੀ ਬੱਤੀ ਘਰ ਨੇ, ਉਹਨਾਂ ਦੇ ਵਿੱਚੋਂ ਦੋ ਦੋ ਘਰ ਸਾਰੇ ਪਾਉਂਦੇ।
ਤੁਸੀਂ ਇਹਨਾਂ ਬਾਰੇ ਕਿਸੇ ਵੀਡੀਓ ਦਫ਼ਤਰ ਜਾਂ ਸੈਕਟਰੀ ਨੂੰ ਮਿਲੇ ਹੋ?
ਹਾਂਜੀ, ਫੋਨ ਕੀਤਾ ਸੈਕਟਰੀ ਸਾਹਿਬ,
ਹਾਂਜੀ, ਅਸੀਂ ਸੈਕਟਰੀ ਸਾਹਿਬ ਨੂੰ ਫੋਨ ਕੀਤਾ ਸੀ ਕੱਲ, ਤੇ ਇੱਥੇ ਜਿਹੜੇ ਆਪਣਾ ਸਰਪੰਚ ਤੇ ਹੋਰ ਵਿੱਚ ਬੰਦੇ ਨੇ, ਉਹ ਕਹਿੰਦੇ ਦੋ ਦਿਨ ਦੀ ਖੇਲ ਹੈ, ਬੋਲ ਬਾਲ ਕੇ ਇਹਨਾਂ ਨੇ ਆਪੇ ਹੀ ਬਹਿ ਜਾਣਾ।
ਉਹਨਾਂ ਨੇ ਟਾਈਮ ਦਿੱਤਾ। ਅਸੀਂ ਅਸੀਂ ਜੀ ਕੱਲ ਕੱਲ ਅਸੀਂ ਇਕੱਠ ਕੀਤਾ ਸੀ ਆਪਣੇ ਪਿੰਡ। ਪਿੰਡ ਇਕੱਠ ਕਰਕੇ ਅਸੀਂ ਸਾਰੇ ਜਣਿਆਂ ਨੇ ਇਹ ਉਹਨਾਂ ਨੇ ਇਹ ਜਵਾਬ ਦਿੱਤਾ ਵੀ ਅਸੀਂ ਆਪਣਾ ਸੈਕਟਰੀ ਸਾਹਿਬ ਨੂੰ ਸੱਦਾਂਗੇ ਕੱਲ ਦਸ ਵਜੇ ਆਪਣੀ ਮੀਟਿੰਗ ਆ ਜੀ, ਤੁਸੀਂ ਸਾਰਾ ਪਿੰਡ ਇਕੱਠਾ ਹੋਇਓ। ਅਸੀਂ ਹੁਣ ਸੈਕਟਰੀ ਸਾਹਿਬ ਨੂੰ ਫੋਨ ਲਾ ਰਹੇ ਹਾਂ ਸਵੇਰੇ ਨੌ ਵਜੇ ਦੇ, ਨੌ ਵੱਜ ਕੇ ਇਕੱਤੀ ਮਿੰਟ ਦੇ, ਉਹ ਸਾਡਾ ਫੋਨ ਹੀ ਨਹੀਂ ਚੱਕ ਰਹੇ, ਨਾ ਸਾਨੂੰ ਕੋਈ ਜਵਾਬ ਦੇ ਰਹੇ ਜੀ। ਆਹ ਦੇਖੋ, ਸੈਕਟਰੀ ਸਾਹਿਬ ਦਾ ਨੰਬਰ ਹੈ ਜੀ ਚੁਰਾਨਵੇਂ ਚੌਂਹਠ ਸੌ ਅੜਤਾਲੀ ਜ਼ੀਰੋ ਚਾਰ ਜੀ। ਇਹ ਸਾਡਾ ਫੋਨ ਹੀ ਨਹੀਂ ਚੱਕ ਰਹੇ ਜੀ, ਨਾ ਇੱਥੇ ਤੱਕ ਪਹੁੰਚ ਰਹੇ ਨੇ।
ਟਾਈਮ ਦੇ ਕੇ
ਤਾਂ ਆਹ ਦੇਖੋ ਸਰ, ਬਿਜੀ ਕਰ ਰਹੇ ਨੇ ਜੀ। ਇਹ ਵੀਰ ਦਵਿੰਦਰ ਸਿੰਘ ਜੀ, ਇਹ ਬਿਜੀ ਕਰ ਰਹੇ ਨੇ।
ਆ ਸਾਨੂੰ ਟਾਈਮ ਟਾਈਮ ਦੇ ਕੇ।
ਸਾਨੂੰ ਟਾਈਮ ਦੇ ਕੇ ਸਰਪੰਚ ਸਾਹਿਬ ਵੀ ਆਪਣਾ ਡਿਊਟੀ ਤੇ ਲੰਘ ਗਏ ਨੇ ਜੀ।
ਸਰਪੰਚ ਵੀ ਨਹੀਂ ਚੱਕ ਰਿਹਾ। ਸਰਪੰਚ ਨੂੰ ਇੱਥੇ ਸੱਦਿਆ ਜੀ, ਇੱਥੇ ਇੱਥੇ ਆਓ।
ਉਹਨਾਂ ਨੂੰ ਸੱਦਿਆ ਸੀ ਮੌਜੂਦਾ ਵੀ ਇੱਥੇ ਜਦੋਂ ਗੱਲ ਕਰਨੀ, ਕੋਈ ਇੱਕ ਬੰਦਾ ਤੇ ਚੋਰ ਤਾਂ ਹੈ ਨਹੀਂਗਾ ਜੀ। ਸਾਰਾ ਪਿੰਡ ਨਗਰ ਇਕੱਠਾ ਹੋਇਆ, ਉਹਨਾਂ ਨੇ ਕੋਈ ਜਵਾਬ ਲੈਣਾ ਸੀ ਇਹਨਾਂ ਤੋਂ, ਪਰ ਇਹ ਕੋਈ ਵੀ ਨਹੀਂ ਇੱਥੇ ਪਹੁੰਚ ਸਕਿਆ ਜੀ। ਤੇ ਦਰਅਸਲ ਸਾਨੂੰ ਤੇ ਇਹੀ ਇਤਰਾਜ਼ ਇਹਨਾਂ ਸਾਰਿਆਂ ਤੇ ਹੈ ਜੀ। ਕੋਈ ਸਾਨੂੰ ਕਿਸੇ ਗਰੀਬ ਨੂੰ ਕਿਸੇ ਨੂੰ ਪੈਸੇ ਨਹੀਂ, ਜਿਨ੍ਹਾਂ ਨੂੰ ਦਿੱਤੇ ਆ ਉਹ ਵੀ ਇਹਨਾਂ ਨੂੰ ਪੁਰਾਣੀਆਂ ਇੱਟਾਂ ਦਿੱਤੀਆਂ ਨੇ, ਜਦ ਕਿ ਨਵੀਆਂ ਦੇ ਪੈਸੇ ਆਏ, ਪੁਰਾਣੀਆਂ ਇੱਟਾਂ ਦੇ ਇਹਨਾਂ ਨੂੰ ਮਕਾਨਾਂ ਦੇ ਪੈਸੇ ਦਿੱਤੇ ਨੇ ਜੀ। ਗਲੀਆਂ 'ਚ ਪਟਾ ਪਟਾ ਇੱਟਾਂ ਦਿੱਤੀਆਂ ਨੇ ਜੀ। ਠੀਕ ਹੈ ਜੀ। ਆਹ ਬੰਦੇ ਦੇ ਪੈਂਤੀ ਹਜ਼ਾਰ ਰੁਪਇਆ ਆਇਆ, ਜਦ ਕਿ ਪੈਂਤੀ ਆਇਆ, ਇਹਨੂੰ ਘਰੋਂ ਇੱਟਾਂ ਪਟਾ ਕੇ ਦਿੱਤੀਆਂ ਤੇ ਇਹਨੇ ਆਪਦਾ ਵੀਹ ਹਜ਼ਾਰ ਰੁਪਇਆ ਵਿਆਜੀ ਚੁੱਕ ਕੇ ਲੈਂਟਰ ਪੂਰਾ ਪਾਇਆ, ਜਦ ਕਿ ਦੇਣਾ ਤਾਂ ਸਰਕਾਰ ਨੇ ਸੀਗਾ ਜੀ। ਉਹ ਪੂਰਾ ਇੱਕ ਲੈਂਟਰ ਵੀ ਕੰਪਲੀਟ, ਕੋਠਾ ਨਹੀਂ ਕੰਪਲੀਟ ਕਰ ਸਕੇ ਜੀ।
ਕੰਪੈਨ ਵਾਲੇ ਕੋ ਚੱਕੇ ਨਹੀਂ।
ਬਲਕਿ ਸਰਕਾਰ ਇਸ ਬੰਦੇ ਵੱਲ ਪੈਂਤੀ ਹਜ਼ਾਰ ਦੇ ਵਿੱਚੋਂ ਪੰਦਰਾਂ ਹਜ਼ਾਰ ਰੁਪਈਆ, ਦਸ ਸਾਢੇ ਦਸ ਹਜ਼ਾਰ ਰੁਪਈਆ ਤੇ ਬਕਾਇਆ ਕੱਢ ਰਹੀ ਹੈ ਵੀ ਇਹਦੇ ਕੋਲ ਲੈਣਾ ਇਸ ਬੰਦੇ ਕੋਲ।
ਬਕਾਇਆ ਕੱਢ ਰਹੀ ਹੈ ਜੀ, ਇਹਦੇ ਕੋਲ ਲੈਣਾ ਜੀ, ਆ ਲਿਖਤੀ ਰੂਪ 'ਚ ਹੈ ਜੀ, ਆਹ ਪੜੋ ਜੀ।
ਆ ਲਿਖਤੀ ਸਾਡੇ ਕੋਲ ਆਰਟੀਆਈ, ਸਾਨੂੰ ਅਧੂਰੀ ਆਰਟੀਆਈ ਦਿੱਤੀ। ਆ ਪੈਂਤੀ ਹਜ਼ਾਰ ਇਹਦਾ
ਬਾਕੀ ਆ ਪਿੰਡ ਦੇ ਪਿੰਡ ਦੇ ਨਿਕਾਸ ਬਾਰੇ
ਪੈਂਤੀ ਹਜ਼ਾਰ
ਵੀ ਇਹਨੂੰ ਦਿੱਤਾ ਗਿਆ।
ਬਾਕੀ ਬਾਕੀ ਸਰਕਾਰ ਆਪਣੇ ਵੱਲੋਂ
ਤੈਨੂੰ ਆਏ ਨੇ ਕੋਈ ਪੈਸੇ?
ਮੈਨੂੰ ਪੈਂਤੀ ਹਜ਼ਾਰ ਰੁਪਈਆ ਦਿੱਤਾ ਸੀਗਾ ਇਹਨਾਂ ਨੇ।
ਆਏ ਕਿੰਨੇ ਟੋਟਲ, ਕਿੰਨੇ ਦੀ ਆਮਦਨ ਆ?
ਮੈਨੂੰ ਇਹ ਤਾਂ ਪਤਾ ਨਹੀਂ ਵੀ ਮੈਨੂੰ
ਸੱਤਰ ਹਜ਼ਾਰ ਰੁਪਇਆ ਸੀਗਾ ਜੀ।
ਇਹ ਜੀ, ਇਹ ਸਰ ਅਨਪੜ੍ਹ ਬੰਦੇ ਨੇ ਜੀ, ਇਹਨਾਂ ਨੂੰ ਕੀ ਪਤਾ ਜੀ,
ਕਹਿੰਦੇ
ਇੱਕ ਮਿੰਟ
ਇਹਨਾਂ ਨੂੰ ਤਾਂ ਜੋ ਦੇਤਾ ਉਹੀ। ਇਹ ਇਹ ਵੇਖੋ ਮਜ਼ਦੂਰ, ਇਹਦਾ ਹੱਥ ਵੱਢਿਆ ਹੋਇਆ ਬੰਦੇ ਦਾ ਜੀ।
ਪੱਤਰਕਾਰ ਸਾਹਿਬ, ਆ ਇਹਦੇ ਵੱਲ ਬਕਾਇਆ ਕੱਢਿਆ, ਵੇਖੋ ਆ ਇਹਦੀ ਫੋਟੋ ਲੈ ਲਓ।
ਦੇਖੋ ਜੀ,
ਤਾਂ ਯਾਰ ਆਹ ਗੱਲ ਕਰੋ, ਕੱਚੇ ਮਕਾਨਾਂ 'ਚ ਪੈਂਤੀ ਦਿੱਤਾ ਤਾਂ ਇੰਨਾ ਬਕਾਇਆ ਕੱਢੀ ਬੈਠੀ ਪੰਚਾਇਤ।
ਇਹਦੇ ਵੱਲ
ਹਾਂ, ਆ ਲਿਖਿਆ
ਇਹਦੇ ਵੱਲ ਜੀ, ਆ ਆ ਬੰਦੇ ਵੱਲ ਜੀ, ਜਿਹੜਾ ਦਿਨ ਰਾਤ ਖਾਦਾਂ ਪਾ ਪਾ ਮਰ ਚੱਲਿਆ ਜੀ।
ਆ ਦੇਖੋ
ਮੈਂ ਗਵਾਂਢੀ ਬੰਦਾ ਇਹਨਾਂ ਦਾ,
ਜਰਾ ਪਿੰਡ ਦਾ ਪਿੰਡ ਦਾ
ਔਰ ਸਰ
ਗਵਾਂਢੀ।
ਵਿਕਾਸ ਦੇਖ ਲਿਓ ਜੇ।
ਸਰਕਾਰ ਪੈਸੇ ਉੱਤੋਂ ਦਿੰਦੀ ਆ, ਆ ਜਿਹੜੇ ਥੱਲੇ ਰੱਖੇ ਸਰ, ਇਹ ਇਹੀ ਇਹਨਾਂ ਦਾ ਨਹੀਂ ਢਿੱਡ ਪੂਰਾ ਹੁੰਦਾ ਜੀ। ਜਿਹੜੀ ਜਿਹੜੇ ਥੱਲੇ ਬੰਦੇ ਰੱਖੇ ਹੋਏ ਨੇ ਨਾ ਇਹਨਾਂ ਨੇ, ਇਹਨਾਂ ਦਾ ਨਹੀਂ ਆਪਦਾ ਘਰ ਨਹੀਂ ਪੂਰਾ ਹੁੰਦਾ ਜੀ। ਆਪ ਤਾਂ ਸਾਰੇ ਇਹਨਾਂ ਨੇ ਬੁਲਟ ਵੀ ਲੈ ਲਏ, ਗੱਡੀਆਂ ਵੀ ਲੈ ਲਈਆਂ ਪੰਦਰਾਂ ਪੰਦਰਾਂ ਲੱਖ ਦੀਆਂ, ਵੀਹ ਲੱਖ ਦੀਆਂ, ਆਪਣੀਆਂ ਕੋਠੀਆਂ ਵੀ ਲੈ ਲਈਆਂ ਜੀ, ਟਾਈਲਾਂ ਵੀ ਲੱਗ ਗਈਆਂ, ਸਾਡੇ ਤੋਂ ਵੀ ਚੋਂਦੇ ਪਏ ਨੇ। ਚਲੋ ਨਹੀਂ ਤੇ ਤੁਹਾਨੂੰ ਦਿਖਾਈਏ। ਇਹ ਆਂਦੇ ਜੀ ਸਤਵੰਜਾ ਲੱਖ ਰੁਪਈਆ ਪਿੰਡ ਦਾ ਆਇਆ ਆਨਲਾਈਨ, ਔਰ ਸਾਨੂੰ ਇਹ ਦਿਖਾ ਦੇਣ ਸਤਵੰਜਾ ਲੱਖ ਰੁਪਈਆ ਕਿਹੜੇ ਪਾਸੇ ਲੱਗਾ, ਕਿਹੜੀ ਨੁੱਕਰ ਤੇ
ਮੌਕਾ ਦਿਖਾ ਦਿੰਦੇ ਜੀ।
ਇਹ ਕਹਿੰਦੇ ਨੇ ਵੀ ਚਾਲੀ ਲੱਗਾ,
ਲੱਗਾ ਜੀ। ਔਰ ਕੱਲ ਕਿਸੇ ਬੰਦੇ ਨੇ ਮੈਨੂੰ ਫੋਨ ਕਰਕੇ ਇਹ ਗੱਲ ਕਹੀ ਜੀ।
ਜੋ ਪਿੰਡ ਦੀ ਆਮਦਨ ਆ, ਪਿੰਡ ਦੀ ਆਮਦਨ ਕਿੰਨੀ ਆ ਪਿੰਡ ਦੀ
ਹਾਂਜੀ,
ਘੱਟੋ ਘੱਟ ਚੌਦਾਂ ਲੱਖ ਰੁਪਈਆ
ਚੌਦਾਂ ਲੱਖ ਰੁਪਈਆ ਜੀ।
ਸਾਲ ਦੀ?
ਅਸੀਂ ਦਰਖਾਸਤ ਦਿੱਤੀ।
ਹਾਂਜੀ।
ਉਹ ਚੌਦਾਂ ਲੱਖ ਦੇ ਵਿੱਚੋਂ ਇਹ ਪੰਚਾਇਤ ਕਹਿ ਰਹੀ ਏ ਜਵਾਨੀ ਵੀ ਅਸੀਂ ਚਾਲੀ ਲੱਖ ਖਰਚਤਾ। ਅਸੀਂ ਆਰਟੀਆਈ ਪਾਈ ਸੀ, ਉਹ ਨਾ ਅਧੂਰੀ ਦਿੱਤੀ ਸਾਨੂੰ, ਉਹਦੇ 'ਚ ਸਾਰਾ ਚੌਦਾਂ ਪੰਦਰਾਂ ਲੱਖ ਇਹ ਕਹਿ ਰਹੇ ਨੇ ਦਿੱਤਾ ਚੱਲ ਲਿਖਤੀ, ਪਰ ਜਵਾਨੀ ਕਹਿੰਦੇ ਨਹੀਂ ਚਾਲੀ ਲੱਖ ਲਾਤਾ, ਘੱਟ ਤੋਂ ਘੱਟ ਸੱਤਰ ਲੱਖ ਹੋਰ ਰੁਪਈਆ, ਕਿਉਂਕਿ ਚੌਦਾਂ ਲੱਖ ਤਾਂ ਸਾਨੂੰ ਪੰਜ ਸਾਲ ਲੰਘ ਗਏ ਨੇ, ਸੱਤਰ ਲੱਖ ਹੋਰ ਰੁਪਈਆ ਤੇ ਕੋਈ ਗਰੰਟਾਂ ਵੀ ਆਈਆਂ ਨੇ ਇਹਨਾਂ ਨੂੰ।
ਔਰ ਗੱਲ ਗੱਲ ਇਹ ਸਰ, ਸਰਕਾਰ ਦੀ ਸਰਕਾਰ ਗੱਲ ਸੁਣਦੀ, ਸਾਰਿਆਂ ਦੀ ਸੁਣਦੀ। ਅਸੀਂ ਵੀ ਜਾਂਦੇ, ਉਦੋਂ ਸਾਡਾ ਇੱਕ ਬੰਦਾ ਸੱਤ ਵਜੇ ਗਿਆ, ਇਹਦੀ ਗੱਲ ਸੁਣੀ, ਪਰ ਜਿਹੜੇ ਉਹਨਾਂ ਨੇ ਜਿਨ੍ਹਾਂ ਦੀ ਡਿਊਟੀ ਗਾਂਹ ਲਾਉਂਦੇ, ਪਰ ਉਹ ਗੱਲ ਨਹੀਂ ਸੁਣਦੇ ਸਰ। ਜਿਹੜੇ ਗਾਂਹ ਜਿਹੜੇ ਬੰਦੇ ਦੀ ਡਿਊਟੀ ਲਾਉਂਦੇ ਨੇ, ਜ਼ਿੰਮੇਵਾਰੀ ਲਾਉਂਦੇ ਜੀ, ਉਹ ਗੱਲ ਨਹੀਂ ਸੁਣਦੇ ਸਰ। ਸਾਨੂੰ ਸਰਕਾਰ ਨਾਲ ਕੋਈ ਗੁੱਸਾ ਨਹੀਂ, ਪਰ ਸਾਨੂੰ ਉਸ ਬੰਦੇ ਦੇ ਗੁੱਸਾ ਜਿਹੜੇ ਐਮਐਲਏ ਸਾਹਿਬ ਨੂੰ ਮਿਲੇ ਜੀ।
ਤੁਸੀਂ ਇਹਨਾਂ ਬਾਰੇ ਇਸ ਮੁੱਦੇ ਉੱਪਰ ਐਮਐਲਏ ਸਾਹਿਬ ਨੂੰ ਮਿਲੇ ਹੋ?
ਸਾਡਾ ਬੰਦਾ ਗਿਆ, ਆਦੀ ਮਾਤਾ ਨੂੰ ਲੈ ਕੇ ਗਿਆ ਜੀ, ਪੁੱਛ ਲਓ।
ਹਾਂਜੀ, ਮਿਲੇ ਆ ਜੀ ਮੈਂ ਐਮਐਲਏ ਸਾਹਿਬ ਨੂੰ। ਹਾਂਜੀ, ਐਮਐਲਏ ਸਾਹਿਬ ਨੂੰ ਮਿਲੇ ਆ, ਉਹਨਾਂ ਦੇ ਹਾਂਜੀ ਉਹਨਾਂ ਦੇ ਇੰਚਾਰਜ ਨਾਲ ਗੱਲ ਕਰੀ ਹੈ, ਉਹਨਾਂ ਨੂੰ ਸਾਰੀ ਦੱਸੀ ਹੈ।
ਉਹ ਉਹਨਾਂ ਨੇ ਸਹੀ ਗੱਲ ਕੀਤੀ, ਉਹਨੂੰ ਡਿਊਟੀ ਲਾਈ ਜੀ।
ਹਾਂਜੀ, ਉਹਨਾਂ ਡਿਊਟੀ ਲਾਈ ਹੈ ਸੈਕਟਰੀ ਸਾਹਿਬ ਦੀ, ਸਰਪੰਚ ਦੀ ਜੀ।
ਥੱਲੇ ਨਹੀਂ ਸੁੱਟ।
ਪਰ ਹਾਂਜੀ, ਸੈਕਟਰੀ ਨੂੰ ਫੋਨ ਲਾਉਂਦੇ ਆ ਜੀ, ਸੈਕਟਰੀ ਫੋਨ ਨਹੀਂ ਚੁੱਕਦਾ।
ਸੈਕਟਰੀ ਹੈ ਨਹੀਂ।
ਸੈਕਟਰੀ ਨੂੰ ਬੰਦਿਆਂ ਨੇ ਰੋਕਿਆ ਜੀ।
ਬਾਕੀ ਬਾਕੀ ਜੀ ਗੁਰਦੁਆਰਾ ਸਾਹਿਬ ਨੂੰ ਗਲੀ ਜਾਂਦੀ ਹੈ ਸੜਕ ਤੋਂ ਮੇਨ, ਜਾ ਕੇ
ਸਰ ਸਰ ਇਹ ਤਾਂ
ਸਾਡੀ ਦੇਖਿਆ ਜਾਵੇ ਸਾਡੀਆਂ ਗਲੀਆਂ, ਪਿੰਡ ਦਾ
ਦੇਖੋ ਜੀ ਨਰਕ ਕਿੰਨਾ ਹੈ।
ਸਰ ਮੈਂ ਮੈਂ ਤੁਹਾਨੂੰ ਦੱਸਦਾ, ਜਦੋਂ ਕਿ ਕੱਲ ਇਕੱਠ ਕੀਤਾ ਸੀਗਾ ਸਰ।
ਨਿਕਾਸ ਨਰੇਗਾ ਕਿਤੇ
ਇੱਕ ਮਿੰਟ ਸਰ, ਇੱਕ ਇੱਕ ਮਿੰਟ ਜੀ।
ਸਰਪੰਚ ਸਾਹਿਬ ਨੂੰ ਪੰਚਾਇਤ ਦੇ ਵਿੱਚ ਸੱਦਿਆ ਜੀ ਅਸੀਂ।
ਡੱਬੀ ਡੱਬੀ ਛੱਡੋ ਜੀ, ਛੱਡ ਦਿਓ ਡੱਬੀ।
ਆਹ ਪੰਚਾਇਤ ਸਾਰਾ ਪਿੰਡ ਇਕੱਠਾ ਹੋਇਆ। ਸਰਪੰਚ ਸਾਹਿਬ ਪੰਚਾਇਤ ਦੇ ਵਿੱਚ ਨਹੀਂ ਆਏ। ਸਰਪੰਚ ਸਾਹਿਬ ਪਤਾ ਕਿਵੇਂ ਸਰਪੰਚ ਬਣੇ ਆ? ਇਹਨਾਂ ਨੇ ਸੰਵਿਧਾਨ ਨਹੀਂ ਪੜ੍ਹਿਆ। ਸੰਵਿਧਾਨ ਦੇ ਵਿੱਚ ਕੀ ਲਿਖਿਆ? ਸੰਵਿਧਾਨ ਦੇ ਵਿੱਚ ਪਤਾ ਕੀ ਲਿਖਿਆ?
ਇੱਕ ਮਿੰਟ।
ਜਿੰਨਾ ਚਿਰ ਅਗਲੀ ਪੰਚਾਇਤ ਸਹੁੰ ਨਹੀਂ ਖਾਂਦੀ, ਓਨਾ ਚਿਰ ਇਹਨਾਂ ਦੀ ਮੋਹਰ ਕੰਮ ਕਰ ਸਕਦੀ ਹੈ ਇਹਨਾਂ ਦੀ। ਇਹਨਾਂ ਨੇ ਸੰਵਿਧਾਨ ਨਹੀਂ ਪੜ੍ਹਿਆ।
ਇਹਨਾਂ ਨੇ ਸੰਵਿਧਾਨ ਵੀ ਨਹੀਂ ਪੜਿਆ, ਇਹਨਾਂ ਨੂੰ ਸਰਪੰਚ ਬਣਾਤਾ। ਸਰਪੰਚ ਬਣਾਉਣ ਵਾਲੇ ਅਸੀਂ ਬੇਵਕੂਫ ਹੋ ਗਏ ਜਿਨ੍ਹਾਂ ਨੇ ਅਸੀਂ ਬਣਾਇਆ।
ਸਹੀ ਗੱਲ।
ਇਹਨਾਂ ਦੀ ਮੋਹਰ ਅੱਜ ਵੀ ਕੰਮ ਕਰ ਸਕਦੀ ਹੈ, ਜਿੰਨਾ ਚਿਰ ਅਗਲਾ ਸਰਪੰਚ ਸਹੁੰ ਨਹੀਂ ਖਾਂਦਾ।
ਉਰੇ ਮੌਜੂਦਾ ਇੱਕ ਪੰਚ ਮੌਜੂਦ ਨੇ, ਅ, ਪੰਚ ਨਾਲ ਗੱਲਬਾਤ ਕਰਦੇ ਆ।
ਆ ਵੀ ਪੰਚ ਨੇ ਜੀ।
ਅ, ਪੰਚ ਸਾਹਿਬ, ਕੀ ਹਾਲ ਆ? ਠੀਕ ਠਾਕ ਹੋ?
ਹਾਂ, ਠੀਕ ਠਾਕ, ਵਧੀਆ ਜੀ।
ਪਹਿਲਾਂ ਆਪਣਾ ਨਾਂ ਕੀ ਹੈ ਜੀ?
ਕੁਲਵੰਤ, ਸਰਦਾਰ ਕੁਲਵੰਤ ਸਿੰਘ, ਵਾਰਡ ਨੰਬਰ ਚਾਰ, ਪੰਚਾਇਤ ਮੈਂ ਸਾਬਕਾ ਪੰਚਾਇਤ ਮੈਂਬਰ।
ਕੁਲਵੰਤ ਸਿੰਘ, ਅੱਜ ਅੱਜ ਪਿੰਡ ਵੱਲੋਂ ਇੱਕ ਮੀਟਿੰਗ ਰੱਖੀ ਗਈ ਆ, ਵੱਡਾ ਇਕੱਠ ਕੀਤਾ ਗਿਆ, ਕੀ ਕਾਰਨ ਮੰਨਦੇ ਹੋ ਇਹਦਾ?
ਅਸੀਂ ਤਾਂ ਆਪ ਕਹਿੰਦੇ ਜਾਂਚ ਹੋਣੀ ਚਾਹੀਦੀ ਹੈ, ਜੇ ਕੁਝ ਕਿਸੇ ਨੇ ਕੀਤਾ ਉਹ ਜ਼ਿੰਮੇਵਾਰ ਹੋਏਗਾ।
ਨਹੀਂ, ਵਿਕਾਸ ਕਾਰਜ ਹੋਏ ਨੇ ਜੋ ਕਾਗਜ਼ ਨਾਲ
ਹਾਂ, ਜੋ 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 ਹੋਏ ਨੇ ਉਹ ਸਹੀ ਹੋਏ ਨੇ, ਵਿਕਾਸ ਕਾਰਜ ਸਹੀ ਹੋਏ ਨੇ।
ਸਹੀ ਹੋਏ ਨੇ ਜੋ ਗੱਲ?
ਫਿਰ ਅਸੀਂ ਕਹਿੰਦੇ ਵੀ ਦੁੱਧ ਦਾ ਦੁੱਧ, ਪਾਣੀ ਦਾ ਪਾਣੀ, ਜਾਂਚ ਹੋਣੀ ਚਾਹੀਦੀ ਹੈ।
ਠੀਕ ਆ, ਤੁਸੀਂ ਮਤਲਬ ਕਿ ਹੱਕ ਚੋਂ ਇਹਨਾਂ ਦੇ ਮੀਟਿੰਗ ਦੇ ਹੱਕ ਚੋਂ?
ਅਸੀਂ ਪਿੰਡ ਦੇ ਹੱਕ ਦੇ ਵਿੱਚ ਆ।
ਤੁਸੀਂ ਵੇਖ ਰਹੇ ਹੋ saanji report punjabi, ਸਭ ਤੋਂ ਤੇਜ਼, ਸਭ ਦਾ ਸਾਂਝਾ।